ਹਾਂਜੀ ਦੋਸਤੋ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਰੈਨੋਵੇਟ ਕੀਤਾ ਹੋਇਆ ਘਰ ਲੈ ਕੇ ਆਏ ਹਾਂ। ਪਹਿਲਾਂ ਤੁਹਾਨੂੰ ਆਪਾਂ ਦਰਵਾਜ਼ਾ ਦਿਖਾਉਣਾ, ਫਿਰ ਅੰਦਰੋਂ ਦਿਖਾਵਾਂਗੇ ਮਕਾਨ ਸਾਰਾ। ਇਹ ਦਰਵਾਜ਼ੇ ਦੇ ਸਾਈਡਾਂ ਤੇ ਦੋ ਬੈਠਕਾਂ ਬਣੀਆਂ ਹੋਈਆਂ ਨੇ। ਉੱਤੇ ਗ੍ਰਿਲ ਵਗੈਰਾ ਲਾ ਕੇ ਪੂਰਾ ਸੋਹਣਾ ਬਣਾਇਆ ਹੋਇਆ ਦਰਵਾਜ਼ਾ, ਜੋ ਕਿ ਪੁਰਾਣੇ ਰਿਵਾਜ ਦੀ ਤਰ੍ਹਾਂ ਉਵੇਂ ਬੈਠਕ ਹੁੰਦੀ ਸੀ ਬਾਹਰ ਦੇ ਵਿੱਚ, ਸਾਰੀ ਸਹੂਲਤ ਰੱਖੀ ਹੋਈ ਹੈ ਉਵੇਂ ਹੀ ਬਾਈ ਨੇ। ਤੇ ਇਹ ਦੇਖੋ, ਵਿਹੜੇ ਦੇ ਵਿੱਚ ਲੌਕ ਟਾਇਲ ਲੱਗੀ ਹੋਈ ਹੈ ਤੇ ਲੋਹੇ ਦਾ ਗੇਟ ਲੱਗਿਆ ਹੋਇਆ ਹੈਗਾ। ਜੇਕਰ ਇੱਥੇ ਲੱਕੜ ਦਾ ਦਰਵਾਜ਼ਾ ਲੱਗਿਆ ਹੁੰਦਾ ਤਾਂ ਕਿਵੇਂ ਲੱਗਣਾ ਸੀ, ਇਹ ਗੱਲ ਤੁਸੀਂ ਦੱਸਣੀ ਦੋਸਤੋ ਕਮੈਂਟਾਂ ਦੇ ਵਿੱਚ। ਤੇ ਆਹ ਛੋਟੇ ਖਿੜਕੀ ਰੱਖੀ ਹੋਈ ਹੈ ਛੋਟੀ ਜੀ, ਜੋ ਕਿ ਦੋਨੇ ਬੈਠਕਾਂ ਦੇ ਵਿੱਚ ਦਰਵਾਜ਼ੇ ਦੇ ਵਿੱਚ ਨੂੰ, ਤਾਂ ਕਿ ਬੋਲ ਵਗੈਰਾ ਮਾਰਨਾ ਹੋਵੇ ਜਾਂ ਕਿਸੇ ਨੂੰ ਜਾਂ ਬੁਲਾਉਣਾ ਹੋਵੇ, ਇੱਦਾਂ ਆਵਾਜ਼ ਵਗੈਰਾ ਜਾਂਦੀ ਰਹਿੰਦੀ ਹੈਗੀ। ਆਹ ਵੇਖੋ, ਵਿਹੜੇ ਦੇ ਵਿੱਚ ਬੂਟੇ ਵਗੈਰਾ ਲੱਗੇ ਹੋਏ ਨੇ, ਅਮਰੂਦ ਵਗੈਰਾ ਦੇ, ਚੀਕੂਆਂ ਦੇ, ਤੇ ਬਹੁਤ ਸੋਹਣਾ ਘਰ ਬਣਾਇਆ ਹੋਇਆ ਬਾਈ ਨੇ। ਪਹਿਲਾਂ ਇਹ ਬਾਈ ਦੇ ਨਾ ਬਰਾਂਡੇ ਹੁੰਦੇ ਸੀਗੇ, ਕਮਰਿਆਂ ਮੂਹਰੇ ਬਰਾਂਡੇ, ਮਕਾਨ ਬਣਿਆ ਹੋਇਆ ਸੀਗਾ ਘਰ, ਸਿੰਪਲ ਘਰ। ਤੇ ਉਸੇ ਤੋਂ ਬਾਈ ਨੇ ਪੰਜ ਸੌ ਸਕੁਅਰ ਫੁੱਟ ਨੀਚੇ ਜੋੜਿਆ ਇਸ ਦੇ ਨਾਲ ਤੇ ਹਜ਼ਾਰ ਕੁ ਸਕੁਅਰ, ਸੱਤ ਅੱਠ ਸੌ ਸਕੁਅਰ ਫੁੱਟ ਉੱਪਰ ਪਾਇਆ ਮਕਾਨ। ਬਸ ਬਾਰਾਂ ਤੇਰਾਂ ਸੌ ਸਕੁਅਰ ਫੁੱਟ ਨਵਾਂ ਜੋੜ ਕੇ ਤੇ ਇੱਕ ਕੋਠੀ ਬਣਾਈ ਹੈ ਡਬਲ ਪੋਰਸ਼ਨ। ਆ ਵੇਖੋ, ਇਹ ਫਰੰਟ ਤੇ ਚੁੱਲ੍ਹਾ ਚੌਂਕਾ ਬਣਿਆ ਹੋਇਆ, ਜਿੱਥੇ ਕਿ ਜਾਲੀ ਵਗੈਰਾ ਲੱਗੀ ਹੋਈ ਹੈ ਬਹੁਤ ਸੋਹਣੀ। ਤੇ ਕਲਰ ਕੰਬੀਨੇਸ਼ਨ ਦੇਖੋ ਦੋਸਤੋ ਕਿੰਨਾ ਵਧੀਆ ਹੈਗਾ। ਤੇ ਬਾਈ ਆਪਾਂ ਪੇਂਟਰ ਦਾ ਨੰਬਰ ਵੀ ਪਾਵਾਂਗੇ ਵਿੱਚ, ਤੁਸੀਂ ਸਕਰੀਨ ਤੇ ਵੇਖ ਕੇ ਜੇਕਰ ਕੰਮਕਾਰ ਕਰਾਉਣਾ ਚਾਹੁੰਦੇ ਹੋ ਤਾਂ ਕਾਲ ਕਰ ਸਕਦੇ ਹੋ। ਤੇ ਜਿਹੜੇ ਬਾਈ ਆਰਕੀਟੈਕਟ ਨੇ ਇਹ ਡਿਜ਼ਾਈਨ ਕੀਤੀ ਹੈ ਕੋਠੀ, ਉਹਨਾਂ ਦਾ ਨੰਬਰ ਵੀ ਪਾਵਾਂਗੇ। ਜੇ ਕੋਈ ਜਾਣਕਾਰੀ ਲੈਣੀ ਹੋਵੇ ਖਰਚੇ ਬਾਰੇ ਜਾਂ ਕੋਈ ਹੋਰ ਗੱਲਬਾਤ, ਤਾਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਇੱਧਰ ਇਹ ਚੁੱਲ੍ਹੇ ਚੌਂਕੇ ਦੇ ਨਾਲ ਉਹ ਸਾਹਮਣੇ ਵੇਖ ਰਹੇ ਹੋ ਤੁਸੀਂ, ਉਹ ਰਸੋਈ ਜੋੜੀ ਹੈ ਇੱਕ ਤਾਂ ਮਕਾਨ ਦੇ ਵਿੱਚ, ਤੇ ਇੱਕ ਇਹ ਸੈਂਟਰ ਦੇ ਵਿੱਚ ਡਰਾਇੰਗ ਰੂਮ ਜੋੜਿਆ। ਤੇ ਇੱਧਰ ਇਹ ਪੋਰਚ ਆ ਗਿਆ, ਜੋ ਕਿ ਗੈਲਰੀ ਸੀਗੀ ਪਹਿਲਾਂ, ਇਹ ਬੈਕ ਸਾਈਡ ਤੇ ਜਾਣ ਨੂੰ ਜਗ੍ਹਾ ਰੱਖੀ ਹੋਈ ਸੀ ਪਹਿਲਾਂ। ਆ ਵੇਖੋ ਕਿੰਨੀ ਸੋਹਣੀ ਟਾਇਲ ਦੀ ਡਿਜ਼ਾਈਨਿੰਗ ਦੇਖੋ ਦੋਸਤੋ, ਕਿੰਨੀ ਸੋਹਣੀ ਟਾਇਲ ਲੱਗੀ ਹੋਈ ਆ। ਤੇ ਇਹ ਮੇਨ ਗੇਟ ਆ ਗਿਆ, ਮੇਨ ਡੋਰ। ਜਿਹੜੀ ਆ ਸਾਹਮਣੇ ਤੁਸੀਂ ਵਾਲ ਦੇਖ ਰਹੇ ਹੋਗੇ, ਇਸ ਵਾਲ ਤੱਕ ਹੀ ਇਹਨਾਂ ਦਾ ਮਕਾਨ ਸੀਗਾ ਬਾਈ ਹੋਰਾਂ ਦਾ ਪਹਿਲਾਂ। ਤੇ ਉਹ ਡਰਾਇੰਗ ਰੂਮ ਤੇ ਰਸੋਈ ਉਧਰ ਜੋੜੇ ਨੇ ਨਵੇਂ, ਤੇ ਇਹ ਬੈਕ ਸਾਈਡ ਤੇ ਜਾਣ ਵਾਸਤੇ ਗੈਲਰੀ ਰੱਖੀ ਹੋਈ ਹੈਗੀ। ਆ ਵੇਖੋ, ਇੱਥੇ ਪੜਸੱਤੀ ਵਗੈਰਾ ਇਹ ਸਾਰੀ ਪਹਿਲਾਂ ਦੀ ਹੈਗੀ। ਸਟੋਰ ਬਣਾਇਆ ਹੋਇਆ, ਇੱਕ ਸਟੋਰ ਦੀ ਤਰ੍ਹਾਂ ਯੂਜ਼ ਕੀਤਾ ਹੋਇਆ, ਤੇ ਬੈਕ ਸਾਈਡ ਤੇ ਵੀ ਜਾ ਸਕਦੇ ਹਾਂ। ਮਗਰ ਬਾਈ ਹੋਰਾਂ ਦਾ ਵਿਹੜਾ ਗਾ, ਜੋ ਕਿ ਮੱਝਾਂ ਪਸ਼ੂਆਂ ਵਗੈਰਾ ਵਾਸਤੇ ਤੇ ਸੰਦਾਂ ਸੁੰਦਾਂ ਵਾਸਤੇ ਕਾਫੀ ਜਗ੍ਹਾ ਹੈਗੀ। ਤੇ ਇਹ ਦੂਸਰੀ ਸਾਈਡ ਤੇ ਵੀ ਗੇਟ ਹੈਗਾ ਮਗਰ ਦੀ, ਜੋ ਕਿ ਉੱਧਰ ਦੂਸਰੇ ਰਾਹ ਤੇ ਲੱਗਦਾ। ਅੱਜ ਹੁਣ ਤੁਹਾਨੂੰ ਆਪਾਂ ਅੰਦਰ ਲੈ ਕੇ ਚੱਲਦੇ ਹਾਂ ਕੋਠੀ ਦੇ। ਆ ਦੇਖੋ ਮੇਨ ਡੋਰ, ਤੇ ਅੰਦਰ ਦੀ ਟਾਇਲ ਵਾਈਟ ਟਾਇਲ ਲਾਈ ਹੋਈ ਹੈ ਅੰਦਰ। ਉਹ ਸਾਹਮਣੇ ਵੇਖ ਰਹੇ ਹੋ ਤੁਸੀਂ, ਉਹ ਕਿਚਨ ਹੈਗਾ। ਤੇ ਇੱਧਰ ਪਹਿਲਾਂ ਤੁਹਾਨੂੰ ਆਪਾਂ ਡਰਾਇੰਗ ਰੂਮ ਦਿਖਾ ਦਈਏ, ਜੋ ਕਿ ਇਹ ਜਿਹੜੀ ਡਰਾਇੰਗ ਰੂਮ ਦੀ ਵਾਲ ਹੈ ਅੰਦਰ ਵਾਲੀ, ਇਸ ਵਾਲ ਤੱਕ ਹੀ ਮਕਾਨ ਸੀਗਾ ਬਾਈ ਦਾ ਪਹਿਲਾਂ ਵਾਲਾ।
ਆਹ ਵੇਖੋ, ਇਹ ਲੋਬੀ ਬਣਾਈ ਹੋਈ ਹੈਗੀ ਬਹੁਤ ਸੋਹਣੀ, ਕਦੀ ਕਾਫੀ ਖੁੱਲ੍ਹੀ ਲੋਬੀ ਹੈ, ਵਧੀਆ, ਬਹੁਤ ਸੋਹਣਾ ਮਕਾਨ ਬਣਿਆ ਹੈਗਾ ਮੋਡੀਫਾਈ ਕਰਕੇ। ਤੇ ਬਾਈ ਕਹਿੰਦਾ ਮੈਨੂੰ ਆਸ ਨਹੀਂ ਸੀਗੀ ਵੀ ਇਦਾਂ ਦਾ ਇੰਨਾ ਸੋਹਣਾ ਮਕਾਨ ਬਣ ਜੂਗਾ ਆਪਣਾ, ਤੇ ਪਰ ਬਹੁਤ ਵਧੀਆ ਬਣਾਤਾ ਬਾਈ ਆਰਕੀਟੈਕਟ ਨੇ, ਬਹੁਤ ਵਧੀਆ ਕੰਮ ਕਰਕੇ ਦਿੱਤਾ ਹੈਗਾ। ਤੇ ਸਾਹਮਣੇ ਵਿੰਡੋ ਲੱਗੀ ਹੋਈ ਹੈਗੀ। ਆਹ ਵੇਖੋ, ਡਿਜ਼ਾਈਨਿੰਗ ਪੀਓਪੀ ਕੀਤੀ ਹੋਈ ਹੈਗੀ ਡਰਾਇੰਗ ਰੂਮ ਦੇ ਵਿੱਚ, ਤੇ ਇਹ ਲੱਕੜ ਦਾ ਕੰਮ ਜੋ ਵੀ ਬਹੁਤ ਸੋਹਣਾ ਹੋਇਆ ਹੋਇਆ ਹੈਗਾ। ਆ ਵੇਖੋ, ਤੇ ਇੱਧਰ ਕਿਚਨ ਦੇ ਅੰਦਰ ਲੈ ਕੇ ਚੱਲਦੇ ਹਾਂ, ਤੁਹਾਨੂੰ ਕਿਚਨ ਦਿਖਾਉਣੇ ਆਗੇ, ਜਿੱਥੇ ਬਾਕਸ ਵਗੈਰਾ ਲਗਾ ਕੇ ਬਹੁਤ ਸੋਹਣਾ ਆ ਵੇਖੋ ਕਿਚਨ ਦਾ ਕੰਮ ਹੋਇਆ ਹੋਇਆ। ਤੇ ਇੱਧਰ ਇਹ ਜੋ ਡੋਰ ਰੱਖਿਆ ਹੋਇਆ, ਇਹ ਸਾਹਮਣੇ ਚੁੱਲ੍ਹੇ ਚੌਂਕੇ ਨਾਲ ਜੋੜਿਆ ਹੋਇਆ, ਅਟੈਚ ਕੀਤਾ ਹੋਇਆ ਹੈਗਾ। ਇਹ ਕਿਚਨ ਦੁਬਾਰਾ ਨਵੀਂ ਬਣੀ ਹੋਈ ਹੈ ਇਸੇ ਮਕਾਨ ਦੇ ਵਿੱਚ। ਤੇ ਜਿਹੜੀ ਇਹ ਕਿਚਨ ਦੀ ਬੈਕ ਵਾਲੀ ਇਹ ਵਾਲ ਹੈਗੀ, ਇਹ ਪਹਿਲਾਂ ਹੀ ਸੀਗੀ ਐਦਾਂ ਹੀ। ਆ ਵੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ ਲੱਕੜ ਦੀ, ਬਹੁਤ ਸੋਹਣਾ ਕੰਮ ਕਰਿਆ ਹੋਇਆ ਬਾਈ ਹੋਰਾਂ ਨੇ। ਤੇ ਇਹ ਅੱਗੇ ਸਟੋਰ ਹੈਗਾ, ਇਹ ਸਟੋਰ ਰੱਖਿਆ ਹੋਇਆ ਹੈਗਾ ਇਸ ਜਗ੍ਹਾ ਤੇ। ਤੇ ਉੱਪਰ ਸੈਲਫ ਵਗੈਰਾ ਪਾ ਕੇ ਤਾਂ ਬਾਕਸ ਕੀ ਬਣਾਏ ਹੋਏ ਨੇਗੇ, ਬੰਦ ਕੀਤੇ ਹੋਏ ਨੇਗੇ ਕਵਰ ਕਰਕੇ। ਤੇ ਇੱਧਰ ਇਹ ਫਸਟ ਬੈੱਡਰੂਮ ਆ ਗਿਆ, ਜਿਸ ਦੀ ਕਿ ਬੈਕ ਸਾਈਡ ਤੇ ਵਿੰਡੋ ਰੱਖੀ ਹੋਈ ਹੈ ਇੱਕ। ਪਹਿਲਾਂ ਉਧਰ ਸਾਹਮਣੇ ਕਿਚਨ, ਕਿਚਨ ਦੇ ਨਾਲ ਸਟੋਰ, ਤੇ ਸਟੋਰ ਦੇ ਬੈਕ ਸਾਈਡ ਤੇ ਇਹ ਬੈੱਡਰੂਮ। ਇਹ ਸਟੋਰ ਤੇ ਬੈੱਡਰੂਮ ਇੱਕੋ ਹੀ ਸੁਭਾਅ ਸੀਗੀ ਇਹ ਲੰਬੀ, ਜਿਹਨੂੰ ਕਿ ਵਿਚਾਲੋਂ ਇੱਕ ਵਾਲ ਲਗਾਈ ਹੈ ਇਸ ਦੇ ਵਿੱਚ ਸੈਂਟਰ ਦੇ ਵਿੱਚ। ਤੇ ਇਹਦੇ ਬਾਰ ਸੀਗੇ ਜਿਹੜੇ ਇਹ ਤੇ ਤਿੰਨ ਤਿਕੋਨੇ ਸੀਗੇ, ਟੇਢੇ ਬਾਰ ਸੀਗੇ, ਇਹ ਕਾਰਨਰ 'ਚ ਰੱਖੇ ਹੋਏ ਸੀਗੇ, ਤੇ ਇਹ ਹੁਣ ਸਿੱਧੇ ਕਰੇ ਨੇਗੇ ਬਾਈ ਨੇ। ਤੇ ਇਹ ਜਿਹੜੀ ਸੈਂਟਰ ਵਾਲੀ ਵਾਲ ਹੈ, ਇਹ ਥੋੜ੍ਹੀ ਜਿਹੀ ਬੈਕ ਕੀਤੀ ਹੈਗੀ। ਤੇ ਇੱਧਰ ਲੋਬੀ ਦੇ ਵਿੱਚ ਇੱਧਰ ਇਹ ਪੌੜੀਆਂ ਦੀ ਜਗ੍ਹਾ ਆ ਗਈ। ਇੱਥੇ ਰਸੋਈ ਬਣੀ ਹੋਈ ਸੀਗੀ ਜੋ ਕਿ ਢਾਈ ਹੈ ਬਾਈ ਨੇ। ਤੇ ਸਾਹਮਣੇ ਇਹ ਦੂਸਰਾ ਬੈੱਡਰੂਮ ਆ ਗਿਆ, ਜੋ ਕਿ ਇਹ ਬੈੱਡਰੂਮ ਹੈਗਾ ਸੈਂਟਰ ਵਾਲਾ, ਆਪਾਂ ਦੇਖ ਰਹੇ ਹਾਂ ਲੋਬੀ ਦੇ ਵਿੱਚ ਸੈਂਟਰ ਤੇ ਬਣਿਆ ਹੋਇਆ। ਇਹ ਗੈਲਰੀ ਸੀਗੀ ਇੱਕ, ਜੋ ਕਿ ਬੈਕ ਸਾਈਡ ਤੇ ਰੱਖਿਆ ਹੋਈ ਸੀਗੀ ਬਾਹਰ ਮਗਰ ਜਾਣ ਵਾਸਤੇ ਘਰ ਦੇ ਤੇ ਮੂਹਰੇ ਆਉਣ ਵਾਸਤੇ। ਵਿਚਾਲੇ ਗੈਲਰੀ ਨਹੀਂ ਰੱਖ ਦਿੰਦੇ ਸੀ ਆਪਾਂ, ਦੋ ਸਾਈਡਾਂ ਤੇ ਕਮਰੇ ਹੁੰਦੇ ਸੀ, ਵਿਚਾਲੇ ਗੈਲਰੀ, ਉਵੇਂ ਸੀਗਾ ਘਰ ਬਾਈ ਹੋਰਾਂ ਦਾ ਪਾਇਆ ਹੋਇਆ ਇਹ। ਤੇ ਇਸੇ ਗੈਲਰੀ ਦੇ ਵਿੱਚ ਸਾਹਮਣੇ ਵਾਲ ਲਗਾ ਕੇ ਇਹਨੂੰ ਬੈੱਡਰੂਮ ਬਣਾਤਾ। ਤੇ ਇੱਧਰ ਡਰੈਸਿੰਗ ਰੂਮ ਤੇ ਵਾਸ਼ਰੂਮ ਸਾਈਡ ਤੇ। ਤੇ ਇੱਧਰ ਪੌੜੀਆਂ ਦੀ ਜਗ੍ਹਾ ਆ ਗਈ, ਉੱਪਰ ਚੜ੍ਹਦੇ ਹਾਂ ਆਪਾਂ, ਉੱਪਰੋਂ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿਸੇ ਵੀਰ ਦਾ ਕੋਈ ਨਾ ਕੋਈ ਫਾਇਦਾ ਹੋ ਜੇ, ਕੋਈ ਆਈਡੀਆ ਆ ਜਾਂਦਾ ਹੁੰਦਾ, ਆਪਾਂ ਘਰ ਵਗੈਰਾ ਬਣਾਉਣਾ ਹੁੰਦਾ। ਤੇ ਬਹੁਤ ਸੋਹਣਾ ਘਰ ਬਣਿਆ ਇਹ, ਮਤਲਬ ਰੈਨੋਵੇਟ ਕਰਕੇ ਬਹੁਤ ਘੱਟ ਪੈਸੇ ਲੱਗੇ ਨੇ ਬਾਈ ਦੇ। ਤੇ ਇਹ ਉੱਪਰ ਵਾਲਾ ਮਕਾਨ ਇਹ ਸਾਰਾ ਨਵਾਂ ਬਣਿਆ ਹੈਗਾ। ਤੇ ਇਹ ਬਾਈ ਕਹਿੰਦਾ ਆਪਾਂ ਇਹ ਤਾਂ ਬਣਾਉਣਾ ਹੀ ਸੀਗਾ, ਉੱਦਾਂ ਵੀ ਬਣਾਉਣਾ ਸੀ ਡਬਲ ਪੋਰਸ਼ਨ ਕੋਠੀ ਦੇ ਵਿੱਚ, ਪਰ ਨੀਚੇ ਤੋਂ ਬਹੁਤ ਬਚਤ ਹੋਈ ਆ ਬਾਈ ਦੀ। ਪੁਰਾਣੀ ਸਲੈਬ ਹੈਗੀ, ਮਤਲਬ ਛੱਤ ਪੁਰਾਣੀ ਹੈਗੀ ਸਾਰੀ, ਕੋਈ ਛੱਤ ਨਹੀਂ ਢਾਈ ਹੈਗੀ, ਕੁਛ ਨਹੀਂ ਕੀਤਾ, ਕੁਛ ਨਹੀਂ ਬਦਲਿਆ ਹੈਗਾ ਗਾ। ਸਿਰਫ ਸਾਹਮਣੇ ਦੋ ਕਮਰੇ ਬਣਾ ਕੇ ਇੱਕ ਅੱਧੀ ਕੰਧ ਚੇਂਜ ਕਰਕੇ ਬਸ ਉਵੇਂ ਘਰ ਬਣਾਇਆ ਮਕਾਨ ਸਾਰਾ।
ਤੇ ਉੱਪਰ ਇਹ ਬੈੱਡਰੂਮ ਬਣਿਆ ਹੋਇਆ ਹੈਗਾ ਤੇ ਇਹ ਪੀਓਪੀ ਦਾ ਡਿਜ਼ਾਈਨ, ਤੇ ਅਲੱਗ-ਅਲੱਗ ਰੂਮਾਂ ਦੇ ਵਿੱਚ ਅਲੱਗ-ਅਲੱਗ ਕਲਰ ਕੀਤੇ ਹੋਏ ਨੇ ਬਾਈ ਨੇ। ਆਹ ਵੇਖੋ ਇੱਧਰ ਵਾਸ਼ਰੂਮ, ਜੋ ਕਿ ਸਾਹਮਣੇ ਵਾਸ਼ਰੂਮ ਬਣਿਆ ਹੋਇਆ ਸੈਂਟਰ ਦੇ ਵਿੱਚ, ਜੋ ਕਾਮਨ ਵਾਸ਼ਰੂਮ ਹੈਗਾ ਫਸਟ ਫਲੋਰ ਦੇ ਉੱਪਰ, ਰੂਮ ਦੇ ਨਾਲ ਅਟੈਚ ਨਹੀਂ ਕੀਤਾ ਹੋਇਆ ਇਹ। ਆ ਵੇਖੋ, ਤੇ ਪੌੜੀਆਂ ਦੇ ਨਾਲ ਹੀ ਇੱਕ ਜੋ ਵੇਖ ਰਹੇ ਹੋ ਤੁਸੀਂ ਬਾਹਰ ਜਾਣ ਵਾਸਤੇ ਬਾਲਕੋਨੀ ਨੂੰ ਗੇਟ ਰੱਖਿਆ ਹੋਇਆ, ਜੋ ਕਿ ਦਰਵਾਜ਼ਾ। ਆਪਾਂ ਬਾਹਰ ਆ ਗਏ ਬਾਲਕੋਨੀ 'ਚ ਫਸਟ ਫਲੋਰ ਤੇ, ਤੇ ਉੱਪਰੋਂ ਤੁਹਾਨੂੰ ਬਾਹਰੋਂ ਵੀ ਡਿਜ਼ਾਈਨ ਦਿਖਾਉਣਾ ਕੋਠੀ ਦਾ ਕਿਵੇਂ ਦਾ ਬਣਿਆ ਹੋਇਆ ਹੈਗਾ। ਆ ਵੇਖੋ, ਬਹੁਤ ਸੋਹਣਾ ਡਿਜ਼ਾਈਨ ਬਣਾਇਆ ਬਾਈ। ਆਰਕੀਟੈਕਟ ਦਾ ਨੰਬਰ ਦਿੱਤਾ ਹੋਇਆ ਸਕਰੀਨ ਤੇ ਚੱਲ ਰਿਹਾ। ਜੇਕਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੁਸੀਂ ਵੀ ਕੋਈ ਇੱਦਾਂ ਦਾ ਕੋਈ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਕਦੋਂ ਵੀ ਬਾਈ ਨੂੰ ਕਾਲ ਲਾ ਸਕਦੇ ਹੋ। ਤੇ ਅੰਦਰ ਆ ਚੁੱਕੇ ਹਾਂ ਆਪਾਂ, ਤੇ ਹੁਣ ਤੁਹਾਨੂੰ ਆਪਾਂ ਮਗਰੋਂ ਵੀ ਦਿਖਾਉਣੇ ਆ ਦੋਸਤੋ, ਬੈਕ ਸਾਈਡ ਤੋਂ ਕਿੰਨੀ ਕੁ ਜਗ੍ਹਾ ਛੱਡੀ ਹੋਈ ਹੈਗੀ। ਉੱਪਰ ਸੱਤ ਤੋਂ ਅੱਠ ਸੌ ਸਕੁਅਰ ਫੁੱਟ ਏਰੀਆ ਜੋੜਿਆ ਹੋਇਆ ਤੇ ਨੀਚੇ ਪੰਜ ਸੌ ਸਕੁਅਰ ਫੁੱਟ। ਆ ਵੇਖੋ, ਇਹ ਬੈਕ ਸਾਈਡ ਆ ਗਈ ਤੇ ਇੱਧਰ ਸਾਈਡ ਤੋਂ ਦੀ ਪੌੜੀਆਂ ਚੜਾਈਆਂ ਹੋਈਆਂ ਨੇਗੀਆਂ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ। ਆਪਾਂ ਹਰ ਰੋਜ਼ ਇਦਾਂ ਦੀਆਂ ਨਵੀਆਂ-ਨਵੀਆਂ ਕੋਠੀਆਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਤੁਹਾਡੇ ਲਈ। Punjab Pb ਇਕੱਤੀ ਚੈਨਲ ਤੇ ਹਰ ਰੋਜ਼ ਤੁਹਾਡੇ ਲਈ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਹੁੰਦੇ ਆ, ਤਾਂ ਜੋ ਤੁਹਾਡਾ ਕੋਈ ਫਾਇਦਾ ਹੋ ਜੇ, ਕੋਈ ਨਾ ਕੋਈ ਆਈਡੀਆ ਆ ਜੇ। ਜੇਕਰ ਤੁਸੀਂ ਵੀ ਇਦਾਂ ਦੇ ਘਰ ਦੇ ਨਕਸ਼ੇ ਬਣਵਾਉਣੇ ਚਾਹੁੰਦੇ ਹੋ ਤਾਂ ਬਾਈ ਨਾਲ ਕਿਸੇ ਨਾਲ ਵੀ ਗੱਲਬਾਤ ਕਰਕੇ ਤੁਸੀਂ ਨਕਸ਼ਾ ਬਣਵਾ ਸਕਦੇ ਹੋ। ਇੱਦਾਂ ਹੀ ਸਕਰੀਨਸ਼ਾਟ ਲੈ ਕੇ ਜਾਂ ਵੀਡੀਓ ਦਿਖਾ ਕੇ ਕਿ ਆਪਾਂ ਨੂੰ ਇਦਾਂ ਦਾ ਮਕਾਨ ਚਾਹੀਦਾ, ਆਪਾਂ ਨੂੰ ਬਹੁਤ ਹੈਲਪ ਮਿਲ ਜਾਂਦੀ। ਸੋ ਪਤਾ ਵੀ ਲੱਗ ਜਾਂਦਾ ਹੁੰਦਾ ਕਿ ਆਹ ਦੇਖੋ ਉੱਪਰ ਗ੍ਰਿਲ ਲਾਈ ਹੋਈ ਹੈ ਬਾਈ ਨੇ, ਕਿ ਕਿਵੇਂ ਦੀ ਗ੍ਰਿਲ ਲੱਗਦੀ ਆ, ਕਿਵੇਂ ਦੀ ਜਾਲੀ ਲੱਗਦੀ ਆ। ਉੱਪਰੋਂ ਦੇਖੋ ਟਾਇਲ ਦਾ ਡਿਜ਼ਾਈਨ ਦੇਖੋ ਤੇ ਵਿਹੜਾ ਬਾਈ ਦਾ ਇੱਕ ਸਿਰਫ ਸਾਰਾ ਕਨਾਲ ਹੈਗੀ, ਇੱਕ ਪਲਾਟ ਹੈ ਜਿਹੜਾ ਇਹ ਬਾਈ ਦਾ ਕਨਾਲ ਦੇ ਵਿੱਚ ਬਣਿਆ ਹੋਇਆ ਹੈਗਾ ਇਹ ਮਕਾਨ। ਪੱਚੀ ਸੌ ਸਕੁਅਰ ਫੁੱਟ, ਨੀਚੇ ਪੰਦਰਾਂ ਸੌ ਸਕੁਅਰ ਫੁੱਟ ਏਰੀਆ ਤੇ ਉੱਪਰ ਹਜ਼ਾਰ ਸਕੁਅਰ ਫੁੱਟ ਏਰੀਆ, ਪੱਚੀ ਸੌ ਸਕੁਅਰ ਫੁੱਟ ਏਰੀਆ ਟੋਟਲ ਮਕਾਨ ਦਾ ਹੈਗਾ।